ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ ਰਗ ਤਨਸਰੀ ਮਹਲਾ ਤੀਜਾ ਘਰ ਚੌਥਾ ਇੱਕ ਓੰਕਾਰ ਸਤਗੁਰ ਪ੍ਰਸਾਦਿ ਹਾਮ ਭੀਖਕ ਭੇਖਾਰੀ ਤੇਰੇ ਤੂੰ ਨਿਤਪਤ ਹੈ ਦਾਤਾ ਹੋ ਹੋ ਦਇਆਲ ਨਾਮ ਦੇਹ ਮੰਗਤ ਜਨਕ ਸਦਾ हम पीखक पे खारी तेरे तू ने है दाता ਸੰਗਤ ਜਨਕ ਸਦਾ ਰਹੋ ਰੰਗ ਰਤਾ ਹੰ ਬਲ ਹਾਰ ਜਾ ਸਾਚੇ ਤੇਰੇ ਨਾਮ ਵਿਟਹਾ ਕਰਨ ਕਰਨ ਸਭਨਾ ਕਾ ਏਕੋ ਅਵਰਨਾ ਦੂਜਾ ਕੋਈ ਰਹਾਉ ਬਹੁਤੇ ਫੇਰ ਪਏ ਕਿਰਪਾਨ ਕਾ ਅਬ ਕਿਸ ਕਿਰਪਾ ਕੀਜਾ ਰਸ਼ਨ ਦੇਹੁ ਆਪਣਾ ਐਸੀ ਬਖਸ਼ੂ ਕਰੀ ਜਾ ਭਾਨਤ ਨਾਨਕ ਪਰਮ ਬਾਟ ਖੁਲੇ ਗੁਰ ਪ੍ਰਸਾਦਿ ਜਨ ਆ ਸਾਚੀ ਲੈਵਲ ਆਗੀ ਹੈ ਭੀਤਰਾ ਸਤਗੁਰ ਸਿਉ ਮਨ ਮਨਿਆ ਭਨਤ ਨਾਨਕ ਉਪਾਰਮ ਪਾਠ ਖੁਲੇ ਗੋਰਾ ਪ੍ਰਸਾਦੀ ਜਾਨਿਆ ਸਾਚੇ ਲੇਵ ਲਾਗੀ ਹੈ ਭੀਤਰਾ ਸਤਗੁਰ ਸਿਉ ਮਨ ਮਨਿਆ ਹੇ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ